ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਮਿਹਰ ਕਰਦਿਆਂ ਬਚਨ ਬਖਸ਼ਦੇ ਨੇ। ਮਹਾਰਾਜ ਕਹਿਣ ਲੱਗੇ, ਹਰ ਵਿਸਰਤ ਸਦਾ ਖੁਆਰੀ। ਰੱਬ ਨੂੰ ਭੁੱਲਣ ਕਰਕੇ ਇਹ ਬੰਦੇ ਦਾ ਜੀਵਨ ਸਦਾ ਖੁਆਰ ਹੁੰਦਾ ਹੈ, ਵਿਅਰਥ ਜਾਂਦਾ ਹੈ। ਤੇ ਮਹਾਰਾਜ ਨੇ ਅੰਮ੍ਰਿਤ ਬਾਣੀ ਵਿੱਚ ਪਾਵਨ ਬਚਨ ਬਖਸ਼ੇ ਨੇ, ਹਰ ਵਿਸਰਤ ਸੋ ਮੂਆ। ਮਹਾਰਾਜ ਕਹਿੰਦੇ, ਕੱਲਾ ਖੁਆਰ ਹੀ ਨਹੀਂ ਹੁੰਦਾ, ਸੱਚ ਇਹ ਵਾ, ਜਿਹੜਾ ਰੱਬ ਨੂੰ ਭੁੱਲ ਜਾਵੇ, ਉਹ ਆਤਮਕ ਮੌਤੇ ਮਰ ਜਾਂਦਾ ਹੈ, ਉਹ ਜੀਵਤ ਨਹੀਂ ਹੈ। ਠੀਕ ਹੈ, ਬਾਹਰੀ ਤੌਰ ਤੇ ਸਰੀਰ ਜ਼ਰੂਰ ਦਿਸਦਾ ਵੀ ਇਹ ਤੁਰਿਆ ਫਿਰਦਾ ਏ, ਇਹ ਜਿਉਂਦਾ ਜਾਗਦਾ ਏ, ਪਰ ਮਹਾਰਾਜ ਕਹਿੰਦੇ ਨਹੀਂ, ਹਰ ਵਿਸਰਤ ਸੋ ਮੂਆ, ਜਿਹੜਾ ਰੱਬ ਨੂੰ ਭੁੱਲ ਗਿਆ ਉਹ ਮਰਿਆ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਮਿਹਰ ਕਰਦੇ ਨੇ ਕਿ ਹਰ ਵਿਸਰਤ ਸਦਾ ਖੁਆਰੀ, ਰੱਬ ਨੂੰ ਵਿਸਾਰਨ ਕਰਕੇ ਇਹ ਬੰਦਾ ਸਦਾ ਖੁਆਰ ਤੇ ਬੇਪਤ ਹੁੰਦਾ ਰਹਿੰਦਾ ਹੈ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਕਹਿਣ ਲੱਗੇ, ਤਾ ਕੋ ਧੋਖਾ ਕਹਾ ਵਿਆਪੈ। ਉਹਨੂੰ ਦੁਨੀਆ ਦਾ ਕਿਹੜਾ ਧੋਖਾ ਵਿਆਪੇਗਾ ਜੀ? ਜਾ ਕੋ ਓਟ ਤੁਹਾਰੀ, ਜਿਨ੍ਹੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਕਾਲ ਪੁਰਖ ਦੇ ਚਰਨਾਂ ਦਾ ਆਸਰਾ ਪ੍ਰਾਪਤ ਕਰ ਲਿਆ ਹੈ। ਧਰਮ ਦੇ ਨਾਂ ਤੇ ਜਿੰਨੀ ਲੁੱਟ ਖਸੁੱਟ ਅੱਜ ਚੱਲਦੀ ਏ, ਹੋ ਸਕਦਾ ਸ਼ਾਇਦ ਕਦੇ ਨਾ ਚੱਲਦੀ ਹੋਵੇ। ਹੋਰ ਕਿਸੇ ਵੀ ਕਿੱਤੇ ਵਿੱਚ ਇੰਨੀ ਲੁੱਟ ਖਸੁੱਟ ਨਹੀਂ ਜਿੰਨੀ ਧਰਮ ਦੇ ਨਾਂ ਤੇ ਚੱਲਦੀ ਏ। ਲੁਟੇਰਾ ਕਿਰਪਾਨ ਦੇ ਜ਼ੋਰ ਤੇ ਲੋਕਾਂ ਨੂੰ ਲੁੱਟਦਾ ਏ। ਉਹ ਕਹਿੰਦਾ, ਸਾਰਾ ਧਨ ਦੌਲਤ ਦੇ ਦਿਓ, ਨਹੀਂ ਤੇ ਕਿਰਪਾਨ ਦੇ ਨਾਲ, ਬੰਦੂਕ ਦੇ ਨਾਲ ਮੌਤ ਦੇ ਘਾਟ ਉਤਾਰ ਦਿਆਂਗਾ। ਧਰਮੀ ਬੰਦਾ ਸ਼ਾਸਤਰਾਂ ਰੂਪੀ ਹਥਿਆਰ ਹੱਥ ਵਿੱਚ ਪਕੜ ਕੇ ਖਲੋਤਾ ਹੈ, ਜੇ ਇੰਨੀ ਦਾਨ ਦਕਸ਼ਨਾ ਦਿਓਗੇ ਤੇ ਭਲਾ ਹੋਵੇਗਾ, ਨਹੀਂ ਤੇ ਤੁਹਾਡਾ ਬੇੜਾ ਗਰਕ ਹੋਇਆ ਪਿਆ ਹੈ। ਧਰਮੀ ਬੰਦਾ ਧਰਮ ਦੇ ਸ਼ਾਸਤਰਾਂ ਦਾ ਹਥਿਆਰ ਆਪਣੇ ਹੱਥ ਵਿੱਚ ਪਕੜ ਕੇ ਲੋਕਾਂ ਦੀ ਲੁੱਟ ਖਸੁੱਟ ਪਿਆ ਕਰਦਾ ਹੈ ਜੀ। ਮਹਾਰਾਜ ਕਿਰਪਾ ਕਰਦੇ ਨੇ ਕਿ ਉਹਨੂੰ ਜ਼ਿੰਦਗੀ ਦੇ ਵਿੱਚ ਕਦੇ ਕੋਈ ਧੋਖਾ ਨਹੀਂ ਦੇ ਸਕਦਾ, ਜਿਹਨੇ ਆਪਣੇ ਮਾਲਕ ਦੇ ਚਰਨਾਂ ਦਾ ਆਸਰਾ ਲੈ ਲਿਆ ਹੈ। ਮਹਾਰਾਜ ਕਹਿੰਦੇ ਨੇ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਸੱਚ ਇਹ ਵੇ, ਮਹਾਰਾਜ ਕਹਿਣ ਲੱਗੇ, ਨਾ ਉਹ ਠੱਗਿਆ ਜਾਏ, ਨਾ ਉਹ ਲੁੱਟਿਆ ਜਾਏ, ਨਾ ਉਹ ਆਤਮਕ ਮੌਤੇ ਮਰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਆ ਕੇ ਵਸ ਜਾਂਦਾ ਹੈ।
ਉਹ ਕਦੇ ਨਹੀਂ ਲੁੱਟੇ ਜਾਂਦੇ। ਮਹਾਰਾਜ ਕਹਿਣ ਲੱਗੇ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਜਿਨ੍ਹਾਂ ਦੇ ਮਨ ਦੇ ਵਿੱਚ ਹਰੀ ਪਰਮਾਤਮਾ ਆ ਕੇ ਵਸ ਜਾਵੇ, ਸੱਚ ਇਹ ਵੇ ਉਹਨੂੰ ਦੁਨੀਆ ਦੀ ਤਾਕਤ ਕਦੇ ਠੱਗ ਨਹੀਂ ਸਕਦੀ। ਮਾਫ ਕਰਿਆ ਜੇ, ਇੱਥੇ ਰੋਜ਼ ਰੂਹਾਨੀਅਤ ਦਾ ਪੈਗਾਮ ਦੇਣ ਵਾਲੀ ਆਪਾਂ ਬਾਣੀ ਪੜ੍ਹਦੇ ਆਂ, ਵਿਚਾਰਦੇ ਆਂ। ਬਾਣੀ ਪੜ੍ਹਨ ਵਾਲਾ ਬੰਦਾ ਵੀ ਪੰਡਤ ਤੋਂ ਜਾ ਕੇ ਹੱਥ ਵਿਖਾਉਂਦਾ ਵੀ ਦੱਸੋ ਨਾ ਮੇਰਾ ਕੱਲ੍ਹ ਕਿਵੇਂ ਹੋਵੇਗਾ, ਕੋਈ ਉਪਾਅ ਕਰੋ ਹਾਂ ਮੇਰਾ ਕਾਰੋਬਾਰ ਚੰਗਾ ਚੱਲ ਜਾਵੇ। ਰੋਜ਼ ਬਾਣੀ ਪੜ੍ਹਨ ਵਾਲਾ ਬੰਦਾ ਵੀ ਇਸ ਭਰਮ ਵਿੱਚ ਜ਼ਿੰਦਗੀ ਜਿਉਂਦਾ ਪਿਆ ਹੈ। ਰੋਜ਼ ਗੁਰੂ ਦੇ ਭਾਣੇ ਵਿੱਚ ਰਹਿ ਕੇ ਜ਼ਿੰਦਗੀ ਜਿਉਣ ਵਾਲਾ ਵੀ ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ ਹੈ। ਇੱਥੋਂ ਤੱਕ ਸਾਨੂੰ ਤੇ ਗਿੱਦੜ ਸਿੰਗੀਆਂ ਵੇਚਣ ਵਾਲੇ ਵੀ ਲੁੱਟ ਕੇ ਠੱਗ ਕੇ ਲੈ ਜਾਂਦੇ ਨੇ। ਉਹ ਸੰਧੂਰ ਦੇ ਵਿੱਚ ਗਿੱਦੜ ਸਿੰਗੀ ਲਪੇਟ ਕੇ ਲਿਆਉਂਦੇ ਨੇ ਤੇ ਸਾਨੂੰ ਕਹਿੰਦੇ ਨੇ ਵੀ ਇਹਨੂੰ ਆਪਣੀ ਤਿਜੋਰੀ ਵਿੱਚ ਰੱਖੋ, ਤੁਹਾਡੀ ਦੌਲਤ ਵਿੱਚ ਘਾਟਾ ਕਦੇ ਨਹੀਂ ਪਵੇਗਾ, ਖਜ਼ਾਨੇ ਭਰਪੂਰ ਹੋ ਜਾਣਗੇ। ਜਦੋਂ ਮਨ ਬਣ ਜਾਵੇ ਨਾ ਵੀ ਹੁਣ ਇਹ ਖਰੀਦ ਹੀ ਲੈਣੀ ਹੈ, ਤੇ ਫਿਰ ਜਦੋਂ ਉਹਨੂੰ ਪੁੱਛੀਏ, ਕਹਿੰਦਾ ਨਹੀਂ ਜੀ, ਇਹ 1100 ਰੁਪਈਏ ਦੀ ਗਿੱਦੜ ਸਿੰਗੀ ਤੁਹਾਨੂੰ ਦਿਆਂਗਾ। ਸਮਝ ਦੀ ਗੱਲ ਹੈ ਨਾ, ਜੇ ਬੰਦਾ ਸਿਆਣਾ ਹੋਵੇ, ਕਹੇ ਵੀ ਜਿਹੜੀ ਗਿੱਦੜ ਸਿੰਗੀ ਸਾਨੂੰ 1100 ਦੀ ਵੇਚਦਾ ਪਿਆ ਹੈ, ਆਪਣੀਆਂ 10-15 ਤਿਜੋਰੀਆਂ ਬਣਾ, ਉਹਨਾਂ 'ਚ ਰੱਖ ਤੇ ਆਪ ਮਾਲਾ ਮਾਲ ਹੋ ਜਾ। ਨਹੀਂ ਸਵਾਲ ਕਰਦੇ ਅਸੀਂ, ਕਿਉਂਕਿ ਧਰਮ ਦੇ ਨਾਂ ਤੇ ਬੰਦਾ ਇੰਨਾ ਕੁ ਬੁੱਧੂ ਬਣ ਗਿਆ ਵੀ ਇਹਦੇ ਮੂੰਹੋਂ ਸਵਾਲ ਨਿਕਲਦਾ ਹੀ ਕੋਈ ਨਹੀਂ। ਤੇ ਸਾਡੇ ਬਾਪੂ ਨੇ ਪਹਿਲਾਂ ਹੀ ਸਵਾਲ ਕੀਤਾ, ਜਪਜੀ ਸਾਹਿਬ ਦੇ ਆਰੰਭਤਾ ਹੀ ਸਵਾਲ ਤੋਂ ਹੈ। ਸੋਚੈ ਸੋਚ ਨਾ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ। ਇਹ ਤਿੰਨੇ ਸਵਾਲ ਹੀ ਤੇ ਮੇਰੇ ਬਾਪੂ ਨੇ ਪਹਿਲੇ ਕੀਤੇ। ਤੇ ਅੱਜ ਦੀ ਬਾਣੀ ਪੜ੍ਹਨ ਵਾਲਾ ਬੰਦਾ ਵੀ ਧਰਮ ਦੇ ਨਾਂ ਤੇ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ ਹੈ। ਉਹ ਕਹਿੰਦਾ ਜੀ, ਆਹ ਗਿੱਦੜ ਸਿੰਗੀ ਲਓ ਤੇ ਖਜ਼ਾਨੇ ਵਿੱਚ ਰੱਖ ਦਿਓ, ਲੋੜ ਹੀ ਕੋਈ ਨਹੀਂ ਕੰਮ ਕਰਨ ਦੀ, ਖਜ਼ਾਨੇ ਆਪਣੇ ਆਪ ਭਰੇ ਰਹਿਣਗੇ। ਤੇ ਬਾਬੇ ਦੀ ਬਾਣੀ ਤੇ ਕਹਿੰਦੀ, ਉਦਮ ਕਰ, ਮਿਹਨਤ ਕਰ, ਖਜ਼ਾਨੇ ਕਦੇ ਖਾਲੀ ਨਹੀਂ ਹੋਣਗੇ। ਤੇ ਸਾਨੂੰ ਧਰਮ ਦੇ ਬੰਦੇ ਨੇ ਕਿਵੇਂ ਲੁੱਟਿਆ ਵੀ 1100 ਰੁਪਇਆ ਮੈਨੂੰ ਦੇ, ਗਿੱਦੜ ਸਿੰਗੀ ਤੈਨੂੰ ਦੇਣਾ, ਤੇਰਾ ਖਜ਼ਾਨਾ ਭਰਿਆ ਰਹੇਗਾ।
ਅਸੀਂ ਅੱਜ ਵੀ ਉਸ ਬੰਦੇ ਦੀਆਂ ਗੱਲਾਂ ਮਗਰ ਲੱਗ ਗਏ ਜਿਹੜਾ ਬੰਦਾ ਆਪ ਲੋਕਾਂ ਦੇ ਘਰੋਂ ਕੌਲੀ ਕੌਲੀ ਆਟਾ ਪਿਆ ਮੰਗਦਾ। ਜੇ ਗਿੱਦੜ ਸਿੰਘੀ ਵਿੱਚ ਇੰਨੀ ਤਾਕਤ ਹੁੰਦੀ ਤੇ ਤੈਨੂੰ ਅਮੀਰ ਨਾ ਬਣਾ ਦਿੰਦੀ? ਤੂੰ ਅੱਜ ਪੈਦਲ ਤੁਰਿਆ ਫਿਰਦਾ ਹੈ, ਤੇਰੇ ਤਨ ਤੇ ਚੱਜ ਦਾ ਕੱਪੜਾ ਨਹੀਂ, ਖਾਣ ਨੂੰ ਰੋਟੀ ਨਹੀਂ, ਪੈਰ ਵਿੱਚ ਚੱਜ ਦੀ ਜੁੱਤੀ ਨਹੀਂ। ਜੇ ਗਿੱਦੜ ਸਿੰਘੀਆਂ ਹੀ ਧਨਾਢ ਬਣਾਉਂਦੀਆਂ ਹੁੰਦੀਆਂ ਤੇ ਸਭ ਤੋਂ ਪਹਿਲਾਂ ਧਨਾਢ ਤੇ ਤੂੰ ਬਣ ਜਾਣਾ ਸੀ। ਤੇਰੇ ਪੱਲੇ ਤੇ ਕੰਗਾਲਤਾ ਨਾ ਹੁੰਦੀ ਅੱਜ। ਉਹਨੂੰ ਪਤਾ ਏ ਇਹ ਗਿੱਦੜ ਸਿੰਘੀ ਨਾਲ ਕੁਛ ਨਹੀਂ ਬਣਨਾ, ਇਹ ਲੋਕ ਬੜੇ ਲਾਲਚੀ ਨੇ, ਧਰਮ ਦੇ ਨਾਂ ਤੇ ਜਿਹੜੀ ਵੀ ਗੱਲ ਕਵਾਂਗਾ ਇਹਨਾਂ ਨੇ ਅੱਖਾਂ ਬੰਦ ਕਰਕੇ ਮੰਨ ਲੈਣੀ। ਮਹਾਰਾਜ ਕਿਰਪਾ ਕਰਦੇ ਨੇ ਕਿ ਇਹ ਖੇਡਾਂ ਤਾਂ ਵਰਤਦੀਆਂ ਨੇ ਕਿਉਂਕਿ ਅਸੀਂ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟੇ ਹੋਏ ਹਾਂ। ਹਰ ਬਿਸਰਤ ਸਦਾ ਖੁਆਰੀ, ਰੱਬ ਨੂੰ ਭੁੱਲਣ ਕਰਕੇ ਇਹ ਖੱਜਲ ਖੁਆਰੀ ਸਾਡੇ ਪੱਲੇ ਪਈ ਹੋਈ ਹੈ। ਤਾ ਕੋ ਧੋਖਾ ਕਹਾਂ ਵਿਆਪੈ, ਉਹਨਾਂ ਨੂੰ ਕਦੇ ਕੋਈ ਧੋਖਾ ਨਹੀਂ ਦੇ ਸਕਦਾ, ਉਹਨਾਂ ਨੂੰ ਕਦੇ ਕੋਈ ਲੁੱਟ ਨਹੀਂ ਸਕਦਾ। ਜਾ ਕੋ ਓਟ ਤੁਹਾਰੀ, ਜਿਨ੍ਹਾਂ ਨੂੰ ਮਾਲਕ ਦੀ ਓਟ, ਮਾਲਕ ਦਾ ਆਸਰਾ ਮਿਲ ਜਾਵੇ। ਇੱਕ ਬੇਨਤੀ ਹੋਰ ਇੱਥੇ ਤਵੱਜੋ ਵਿੱਚ ਰੱਖਿਆ ਜੇ, ਜਿਹੜੇ ਬੰਦੇ ਦੇ ਨਾਲ ਧੋਖਾ ਹੁੰਦਾ ਹੈ ਨਾ, ਉਹ ਆਪਣੀ ਗੱਲ ਨੂੰ ਲੋਕਾਂ ਤੋਂ ਲੁਕਾਉਂਦਾ ਹੈ ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਮੇਰੇ ਨਾਲ ਧੋਖਾ ਹੋ ਗਿਆ। ਜੇ ਕਿਸੇ ਦਾ ਘਰ ਲੁੱਟਿਆ ਜਾਵੇ ਤੇ ਰੌਲਾ ਪਾਉਂਦਾ, ਭਾਈ ਮੇਰਾ ਵੀ ਲੁੱਟਿਆ ਗਿਆ, ਆਹ ਵੀ ਲੁੱਟਿਆ ਗਿਆ, ਆਹ ਵੀ ਲੁੱਟਿਆ ਗਿਆ। ਜਿਹੜਾ ਬੰਦਾ ਧੋਖੇ ਦਾ ਸ਼ਿਕਾਰ ਹੋ ਜਾਵੇ ਨਾ, ਉਹ ਫਿਰ ਲੁਕਾਉਂਦਾ ਵੀ ਪੈਸੇ ਤੇ ਗਏ ਹੀ ਗਏ ਆ, ਲੋਕ ਟਿੱਚਰਾਂ ਵੀ ਕਰਨਗੇ, ਮੂਰਖਾ ਤੈਨੂੰ ਪਤਾ ਹੀ ਨਹੀਂ ਲੱਗਾ। ਧੋਖੇ ਦਾ ਮਾਰਿਆ ਬੰਦਾ ਅੰਦਰੋਂ ਅੰਦਰ ਘੁੱਟਦਾ ਏ। ਜਿਹੜਾ ਬੰਦਾ ਠੱਗਿਆ ਜਾਵੇ, ਜਿਹੜਾ ਬੰਦਾ ਲੁੱਟਿਆ ਜਾਵੇ, ਉਹ ਲੋਕਾਂ ਵਿੱਚ ਢੰਡੋਰਾ ਪਿੱਟਦਾ ਏ। ਅੱਜ ਬਹੁਤੇ ਬਾਬਿਆਂ ਨੇ ਸਾਡੀ ਮਾਨਵਤਾ ਨੂੰ ਲੁੱਟਿਆ ਹੋਇਆ ਏ। ਕਈ ਵਿਚਾਰਿਆਂ ਨੂੰ ਸਮਝ ਪੈ ਗਈ, ਉਹ ਬੋਲਦੇ ਇਸ ਕਰਕੇ ਕਿ ਲੋਕਾਂ ਵਿੱਚ ਕੀ ਕਵਾਂ। ਲੋਕਾਂ ਨੂੰ ਪਤਾ ਲੱਗਾ, ਉਹ ਕਹਿਣਗੇ ਮੂਰਖਾ ਤੈਨੂੰ ਪਤਾ ਹੀ ਨਹੀਂ ਲੱਗਾ। ਦੁਨੀਆ ਇੰਨੀ ਅੱਗੇ ਲੰਘ ਗਈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੰਨਾ ਕੁਝ ਸਮਝਾ ਰਹੀ ਏ, ਤੇ ਫਿਰ ਵੀ ਬੰਦੇ ਦੇ ਹੱਥੋਂ ਅੱਜ ਧੋਖਾ ਖਾ ਕੇ ਬਹਿ ਗਏ ਆ, ਬੰਦੇ ਦੇ ਹੱਥੋਂ ਲੁੱਟਿਆ ਗਿਆ ਹੈ। ਮਹਾਰਾਜ ਕਿਰਪਾ ਕਰਦੇ ਨੇ, ਉਹ ਕਦੇ ਠੱਗੇ ਨਹੀਂ ਜਾਂਦੇ, ਉਹ ਕਦੇ ਲੁੱਟੇ ਨਹੀਂ ਜਾਂਦੇ, ਜਿਨ੍ਹਾਂ ਨੇ ਆਪਣੇ ਗੁਰੂ ਦਾ ਪੱਲਾ ਪਕੜਿਆ ਹੋਇਆ ਹੈ। ਲੁੱਟੇ ਹੀ ਉਹ ਗਏ ਜਿਨ੍ਹਾਂ ਨੇ ਆਪਣੇ ਮਾਲਕ ਦਾ ਪੱਲਾ ਛੱਡ ਦਿੱਤਾ। ਸਾਹਿਬ ਸਤਿਗੁਰੂ ਜੀ ਅੱਗੇ ਮਿਹਰ ਕਰਦੇ ਨੇ ਕਿ ਬਿਨ ਸਿਮਰਨ, ਪਰਮਾਤਮਾ ਦੇ ਸਿਮਰਨ ਤੋਂ ਬਗੈਰ ਜੋ ਜੀਵਨ ਬਲਨਾ, ਆ ਜਿੰਨਾ ਵੀ ਤੇਰਾ ਜੀਵਨ ਹੈ ਇਹ ਬਲਦਾ ਪਿਆ, ਇਹ ਸੜਦਾ ਪਿਆ, ਕਿਉਂਕਿ ਸਿਮਰਨ ਕੋਲ ਨਹੀਂ ਹੈ। ਬਿਨ ਸਿਮਰਨ ਜੋ ਜੀਵਨ ਬਲਨਾ, ਮਹਾਰਾਜ ਕਹਿੰਦੇ ਸਰਪ ਜੈਸੇ ਅਰਜਾਰੀ। ਮਹਾਰਾਜ ਕਹਿੰਦੇ ਜਿਵੇਂ ਸੱਪ ਆਪਣੀ ਉਮਰ ਬਤੀਤ ਕਰਦਾ ਪਿਆ ਹੈ ਨਾ, ਜਿਸ ਬੰਦੇ ਕੋਲ ਸਿਮਰਨ ਨਹੀਂ, ਉਹ ਵੀ ਸੱਪ ਦੀ ਜੂਨ ਪਿਆ ਭੋਗਦਾ ਹੈ। ਅੱਜ ਰੌਲਾ ਇਸੇ ਗੱਲ ਦਾ ਰਹਿੰਦਾ ਹੈ ਜੀ, ਮਰਨ ਤੋਂ ਬਾਅਦ ਬਾਬਾ ਜੀ ਕਿਹੜੀ ਜੂਨ ਵਿੱਚ ਜਾਵਾਂਗੇ? ਮਹਾਰਾਜ ਕਹਿੰਦੇ, ਮਰਨ ਤੋਂ ਬਾਅਦ ਤੇ ਪਤਾ ਨਹੀਂ, ਪਰ ਜਿਉਂਦੇ ਜੀ ਜ਼ਰੂਰ ਦੱਸ ਸਕਦਾ ਵੀ ਤੂੰ ਕਿਹੜੀ ਜੂਨ ਦੇ ਵਿੱਚ ਹੈ। ਜੇ ਪਰਮਾਤਮਾ ਦਾ ਸਿਮਰਨ ਨਹੀਂ ਹੈ ਤੇਰੇ ਕੋਲ, ਤੇ ਮਹਾਰਾਜ ਕਹਿੰਦੇ ਤੂੰ ਸੱਪ ਦੀ ਜੂਨ ਭੋਗਦਾ ਪਿਆ। ਤੇ ਮੈਂ ਰਾਤ ਵੀ ਬੇਨਤੀ ਕੀਤੀ ਸੀ ਕਿ ਮਹਾਰਾਜ ਨੇ ਆਖਿਆ, ਬ੍ਰਹਮ ਗਿਆਨੀ ਕੌਣ ਹੈ? ਉਹਦੀ ਇੱਕ ਨਿਸ਼ਾਨੀ ਦੱਸੀ ਮੇਰੇ ਗੁਰਦੇਵ ਨੇ। ਮਹਾਰਾਜ ਕਹਿੰਦੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਬ੍ਰਹਮ ਗਿਆਨੀ।
ਤੇ ਜਦੋਂ ਮਹਾਰਾਜ ਨੇ ਸੱਪ ਦੀ ਜੂਨ ਭੋਗਣ ਵਾਲੇ ਦਾ ਜ਼ਿਕਰ ਕੀਤਾ ਨਾ, ਮਹਾਰਾਜ ਕਹਿੰਦੇ ਸੱਪ ਦੇ ਵਿੱਚ ਤਿੰਨ ਕੁਆਲਟੀਆਂ, ਤਿੰਨ ਗੁਣ ਨੇ। ਜੇ ਤੇਰੇ ਵਿੱਚ ਵੀ ਇਹ ਤਿੰਨ ਗੱਲਾਂ ਵੱਡੇ ਪੱਧਰ ਤੇ ਲਾਗੂ ਨੇ ਤੇ ਸਮਝ ਲੈ ਤੂੰ ਸੱਪ ਦੀ ਜੂਨ ਭੋਗਦਾ ਪਿਆ। ਪਹਿਲਾ ਸੱਪ ਦਾ ਸੁਭਾਅ ਏ, ਉਹ ਆਪਣਾ ਘਰ ਨਹੀਂ ਬਣਾਉਂਦਾ। ਸੱਪ ਨੂੰ ਰੁੱਢ ਨਹੀਂ ਬਣਾਉਣੀ ਆਉਂਦੀ ਜੀ। ਚੂਹਾ ਰੁੱਢ ਬਣਾਉਂਦਾ ਹੈ ਤੇ ਸੱਪ ਕਬਜ਼ਾ ਕਰਦਾ ਉਹਦੇ ਤੇ। ਪਹਿਲਾ ਸੱਪ ਦਾ ਸੁਭਾਅ ਹੈ, ਉਹ ਕਬਜ਼ੇ ਕਰਦਾ ਹੈ, ਠੱਗੀ ਮਾਰਦਾ ਹੈ। ਬੰਦਿਆ, ਜੇ ਤੇਰੇ ਵਿੱਚ ਵੀ ਕਬਜ਼ਾ ਕਰਨ ਦੀ ਨੀਅਤ ਹੈ, ਮਤਾ ਸੋਚ ਤੂੰ ਮਨੁੱਖਾ ਦੇਹੀ ਵਿੱਚ ਹੈ, ਮਹਾਰਾਜ ਕਹਿਣ ਲੱਗੇ ਜੂਨ ਤੂੰ ਸੱਪ ਵਾਲੀ ਭੋਗਦਾ ਪਿਆ। ਜੇ ਕਬਜ਼ਾ ਕਰਨ ਦੀ ਨੀਅਤ ਹੈ, ਕਿਸੇ ਨਾਲ ਠੱਗੀ ਮਾਰਨ ਦੀ ਨੀਅਤ ਹੈ, ਕਿਸੇ ਨਾਲ ਧੋਖਾ ਮਾਰਨ ਦੀ ਨੀਅਤ ਹੈ, ਜੇ ਕਬਜ਼ੇ ਵਾਲੀ ਬਿਰਤੀ ਲੈ ਕੇ ਬੈਠਾ ਹੈ, ਮਹਾਰਾਜ ਕਹਿੰਦੇ ਤੂੰ ਸੱਪ ਦੀ ਜੂਨ ਭੋਗਦਾ ਪਿਆ ਹੈ। ਸੱਪ ਦਾ ਦੂਜਾ ਸੁਭਾਅ ਏ, ਜਿਹੜਾ ਉਹਨੂੰ ਦੁੱਧ ਪਿਆਉਂਦਾ ਏ, ਉਹਨੂੰ ਡੰਗ ਮਾਰਦਾ ਏ। ਜਿਹੜਾ ਵੀ ਦੁੱਧ ਪਿਆਵੇ। ਇਹ ਨਹੀਂ ਹੋਇਆ ਵੀ ਜਿਹੜਾ ਸਪੇਰਾ ਰੋਜ਼ ਸੱਪ ਨੂੰ ਦੁੱਧ ਪਿਆਉਂਦਾ ਏ, ਸੱਪ ਉਹਨੂੰ ਡੰਗ ਨਹੀਂ ਮਾਰਦਾ। ਆ ਜਿਹੜੇ ਜੋਗੀਆਂ ਨੇ ਪਟਾਰੀਆਂ ਵਿੱਚ ਸੱਪ ਪਾਏ ਹੁੰਦੇ ਨੇ, ਇਹਨਾਂ ਦੇ ਦੰਦ ਖੱਟੇ ਕੀਤੇ ਹੁੰਦੇ ਨੇ। ਕਿਉਂ? ਕਿਉਂਕਿ ਸੱਪ ਦਾ ਸੁਭਾਅ ਏ, ਜਿਹੜਾ ਇਹਨੂੰ ਦੁੱਧ ਪਾਉਂਦਾ ਏ, ਇਹ ਉਹਨੂੰ ਵੀ ਡੰਗ ਮਾਰਨ ਤੋਂ ਗੁਰੇਜ਼ ਨਹੀਂ ਕਰਦਾ। ਮਹਾਰਾਜ ਕਹਿਣ ਲੱਗੇ, ਜਿਹੜਾ ਬੰਦਾ ਕਿਸੇ ਦੇ ਪਰਉਪਕਾਰ ਕਰਨ ਵਾਲੇ ਨੂੰ ਵੀ ਡੱਸਣ ਤੋਂ ਗੁਰੇਜ਼ ਨਹੀਂ ਕਰਦਾ, ਉਹ ਵੀ ਸੱਪ ਦੀ ਜੂਨ ਭੋਗਦਾ ਪਿਆ। ਵੀ ਮੇਰਾ ਕਿਸੇ ਨੇ ਭਲਾ ਕੀਤਾ, ਮੇਰੀ ਕਿਸੇ ਨੇ ਮਦਦ ਕੀਤੀ, ਮੈਂ ਉਹਨੂੰ ਵੀ ਡੱਸਣ ਲੱਗਿਆ, ਉਹਦਾ ਵੀ ਮਾੜਾ ਕਰਨ ਲੱਗਿਆ, ਇੱਕ ਮਿੰਟ ਨਹੀਂ ਲਾਇਆ। ਮਹਾਰਾਜ ਕਹਿਣ ਲੱਗੇ, ਤੂੰ ਮਨੁੱਖ ਨਹੀਂ, ਤੂੰ ਸੱਪ ਦੀ ਜੂਨ ਭੋਗਦਾ ਹੈ। ਕਿਉਂਕਿ ਮਨੁੱਖ ਤੇ ਪਰਉਪਕਾਰੀ ਹੈ, ਮਨੁੱਖ ਤੇ ਬਾਂਹ ਪਕੜਨ ਵਾਲੇ ਦਾ ਭਲਾ ਮਨਾਉਂਦਾ ਏ, ਸੱਪ ਏ ਜਿਹੜਾ ਦੁੱਧ ਪਿਆਉਣ ਵਾਲੇ ਨੂੰ ਡੰਗ ਮਾਰਦਾ ਏ, ਤੇ ਜੇ ਤੂੰ ਮਦਦ ਕਰਨ ਵਾਲੇ ਦਾ ਅੱਜ ਮਾੜਾ ਕਰਦਾ ਪਿਆ ਏ, ਮਤਾ ਸੋਚ ਤੂੰ ਮਨੁੱਖਾ ਦੇਹੀ ਵਿੱਚ, ਮਹਾਰਾਜ ਕਹਿੰਦੇ ਤੂੰ ਸੱਪ ਦੀ ਜੂਨ ਭੋਗਦਾ ਪਿਆ। ਤੀਸਰਾ ਸੁਭਾਅ ਸੱਪ ਦਾ ਏ ਕਿ ਸੱਪਣੀ ਆਪਣੇ ਜੰਮਿਆਂ ਨੂੰ ਖਾ ਜਾਂਦੀ ਏ। ਸੱਪਣੀ ਜਿਹੜੇ ਬੱਚਿਆਂ ਨੂੰ ਆਪ ਜਨਮ ਦਿੰਦੀ ਏ ਨਾ, ਉਹਨਾਂ ਨੂੰ ਆਪ ਹੀ ਖਾ ਜਾਂਦੀ ਏ। ਜਿਹੜੇ ਲੋਕ ਅੱਜ ਕੁੱਖਾਂ ਵਿੱਚ ਧੀਆਂ ਨੂੰ ਖਾਧੀ ਜਾਂਦੇ ਨੇ, ਉਹ ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਅਸੀਂ ਮਨੁੱਖ ਦਾ ਤੇ ਸੁਭਾਅ ਹੀ ਨਹੀਂ ਹੈਗਾ। ਮਨੁੱਖ ਤੇ ਆਮ ਜੀਵ ਜੰਤੂ ਤੇ ਵੀ ਦਇਆ ਕਰਦਾ ਏ, ਤੇ ਜਿਹੜੇ ਲੋਕ ਆਪਣੀਆਂ ਧੀਆਂ ਆਪਣੀਆਂ ਕੁੱਖਾਂ ਵਿੱਚ ਖਾਧੀ ਜਾਂਦੇ ਨੇ, ਉਹਨਾਂ ਨੂੰ ਕਿਹੜੇ ਮੂੰਹ ਨਾਲ ਬੰਦੇ ਕਹੀਏ? ਉਹਨਾਂ ਨੂੰ ਕਿਹੜੇ ਮੂੰਹ ਨਾਲ ਮਨੁੱਖ ਕਹੀਏ? ਮਹਾਰਾਜ ਕਹਿੰਦੇ ਨਹੀਂ, ਇਹ ਤਿੰਨ ਗੁਣ ਨੇ ਸੱਪ ਦੇ, ਜੇ ਤੇਰੇ ਵਿੱਚ ਇਹ ਤਿੰਨ ਗੱਲਾਂ ਹੈਗੀਆਂ ਨੇ ਤੇ ਸੱਪ ਦੀ ਜੂਨ ਭੋਗਦਾ ਪਿਆ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ ਕਿ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ। ਮਹਾਰਾਜ ਕਹਿੰਦੇ ਭਾਵੇਂ ਨੌ ਖੰਡਾਂ ਦਾ ਇਹ ਬੰਦਾ ਰਾਜ ਕਮਾ ਲਵੇ, ਸਾਰੀ ਧਰਤੀ ਦਾ ਰਾਜ ਇਸ ਬੰਦੇ ਕੋਲ ਆ ਜਾਵੇ, ਮਹਾਰਾਜ ਕਹਿੰਦੇ ਅੰਤ ਚਲੈ ਗੋ ਹਾਰੀ। ਜੇ ਪਰਮਾਤਮਾ ਦਾ ਨਾਮ ਕੋਲ ਨਹੀਂ, ਅਖੀਰ ਬੰਦਾ ਹਾਰ ਕੇ ਖਾਲੀ ਝੋਲੀ ਇਸ ਦੁਨੀਆ ਤੋਂ ਤੁਰ ਜਾਂਦਾ ਹੈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਕੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇਖ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਮਹਾਰਾਜ ਕਹਿਣ ਲੱਗੇ ਜੇ ਪਰਮਾਤਮਾ ਦੀ ਕਿਰਪਾ ਨਾਮ ਪੱਲੇ ਨਹੀਂ ਨਾ ਹੈਗਾ, ਭਾਵੇਂ ਦੁਨੀਆ ਦਾ ਕਿਤਨਾ ਵੱਡਾ ਸਮਰਾਟ ਵੀ ਕਿਉਂ ਨਾ ਹੋਵੇ, ਪਰਮਾਤਮਾ ਦੀ ਨਜ਼ਰਾਂ ਵਿੱਚ ਇੱਕ ਕੀੜੇ ਤੋਂ ਵੱਧ ਕੇ ਤੇਰੀ ਕੋਈ ਹੈਸੀਅਤ ਨਹੀਂ ਹੈ, ਜੇ ਨਾਮ ਕੋਲ ਨਹੀਂ ਹੈ।
ਕੇ।
ਕਮਾਲ ਦੀ ਗੱਲ ਮਹਾਰਾਜ ਨੇ ਸਮਝਾਈ। ਮਹਾਰਾਜ ਕਹਿੰਦੇ ਜੇ ਨਾਮ ਹੈ, ਦੁਨਿਆਵੀ ਪਦਵੀ ਤੇ ਦਮੜੇ ਕੁਝ ਵੀ ਨਹੀਂ ਨਾ ਹੈਗਾ, ਫਿਰ ਵੀ ਤੂੰ ਮਾਲਕ ਦੀ ਨਜ਼ਰਾਂ ਵਿੱਚ ਬੜਾ ਵੱਡਾ ਰਾਜਾ ਹੈ। ਜੇ ਨਾਮ ਪੱਲੇ ਨਹੀਂ, ਤੂੰ ਦੁਨੀਆ ਦਾ ਚੱਕਰਵਰਤੀ ਸਮਰਾਟ ਵੀ ਕਿਉਂ ਨਾ ਹੋਵੇਂ, ਮਾਲਕ ਦੀ ਨਜ਼ਰ ਦੇ ਵਿੱਚ ਇੱਕ ਕੀੜੇ ਤੋਂ ਵੱਧ ਕੇ ਤੂੰ ਕੁਝ ਵੀ ਨਹੀਂ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਅਗ ਰੂਪ ਧਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਨ ਕਿਛ ਸਾਕ ਨ ਸਿੰਨਾ। ਮਹਾਰਾਜ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਜੇ ਅੰਦਰ ਨਾਮ ਹੈ, ਮਹਾਰਾਜ ਕਹਿੰਦੇ ਤੂੰ ਦੁਨੀਆ ਦਾ ਰਾਜਾ ਹੈ। ਜੇ ਨਾਮ ਨਹੀਂ, ਤੂੰ ਚੱਕਰਵਰਤੀ ਸਮਰਾਟ ਵੀ ਹੋਵੇਂ। ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੈ ਕੇ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਕੋ ਖਾਰੀ। ਨੌ ਖੰਡਾਂ ਦਾ ਰਾਜ ਕਰਨ ਵਾਲਾ ਜੇ ਨਾਮ ਤੋਂ ਸੱਖਣਾ ਹੈ, ਮਹਾਰਾਜ ਕਹਿੰਦੇ ਕਿ ਜ਼ਿੰਦਗੀ ਦੀ ਬਾਜੀ ਹਾਰ ਕੇ ਇਸ ਦੁਨੀਆ ਤੋਂ ਚਲਾ ਜਾਂਦਾ ਹੈ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਕਹਿਣ ਲੱਗੇ ਗੁਣਾਂ ਦਾ ਖਜ਼ਾਨਾ ਉਸੇ ਜੀਵ ਨੇ ਆਪਣੇ ਜੀਵਨ ਵਿੱਚ ਗਾਇਆ, ਜਿਹਦੇ ਤੇ ਮੇਰੇ ਮਾਲਕ ਨੇ ਕਿਰਪਾ ਕੀਤੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਮਹਾਰਾਜ ਕਹਿੰਦੇ ਉਹ ਸੌਖਾ ਏ, ਉਹਦਾ ਜਨਮ ਧੰਨ ਹੈ, ਜਿਨ੍ਹੇ ਮਾਲਕ ਦੀ ਕਿਰਪਾ ਦੇ ਨਾਲ ਪਰਮੇਸ਼ਵਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਸਰਾ ਬਣਾਇਆ। ਨਾਨਕ ਤਿਸ ਬਲਿਹਾਰੀ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਮਿਹਰ ਕਰਦੇ ਨੇ ਕਿ ਮੈਂ ਉਸ ਜੀਵ ਤੋਂ ਆਪਣੇ ਆਪ ਨੂੰ ਕੁਰਬਾਨ ਕਰਦਾ ਹਾਂ, ਜਿਹੜਾ ਮਾਲਕ ਦੇ ਭਾਣੇ, ਮਾਲਕ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਜਿਉਂਦਾ ਹੈ। ਗੁਰਮੁਖੋ, ਅੱਜ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ। ਸਿੱਖ ਪੰਥ ਦੇ ਵਿੱਚ ਇਹ ਸ਼ਤਾਬਦੀ ਜਿਹੜੀ ਹੈ, ਇਹ ਬੜੇ ਵੱਡੇ ਪੱਧਰ ਤੇ, ਬੜੇ ਚਾਅ ਮਲ੍ਹਾਰ ਦੇ ਨਾਲ ਔਰ ਸਤਿਗੁਰੂ ਜੀ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਮਨਾਈ ਜਾ ਰਹੀ ਹੈ। ਮੈਂ ਇੱਕੋ ਬੇਨਤੀ ਕਹਿ ਕੇ ਸਮਾਪਤੀ ਕਰਨੀ ਹੈ। ਭੱਟ ਸਾਹਿਬਾਨਾਂ ਨੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਦੀ ਗੱਲ ਕੀਤੀ ਨਾ, ਉਹ ਕਹਿੰਦੇ, ਘਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਗਿਆਨ ਧਿਆਨ ਸਤਿਗੁਰ ਕੈ, ਕਬ ਜਨ ਭਲ ਪੁਨਹ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਕੋਹਿ ਬਨ ਆਵੈ। ਗੁਰੂ ਅਮਰਦਾਸ ਮਹਾਰਾਜ, ਤੇਰੀ ਉਪਮਾ ਕੇਵਲ ਤੇਰੇ ਘਰ ਦੇ ਵਿੱਚ ਹੀ ਹੈ। ਤੇਰੇ ਘਰ ਦੀ ਮਹਿਮਾ ਦੀ ਬਰਾਬਰੀ ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ। ਸਾਰਾ ਸੰਸਾਰ ਤੇਰੇ ਤੋਂ ਥੱਲੇ ਹੈ, ਪਰ ਤੇਰੇ ਘਰ ਦੀ ਬਰਾਬਰਤਾ, ਤੇਰੇ ਘਰ ਦੀ ਵਡਿਆਈ ਦਾ ਮੁਕਾਬਲਾ ਇਸ ਦੁਨੀਆ ਤੇ ਦੂਜਾ ਕੋਈ ਨਹੀਂ ਜੇ ਕਰਦਾ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੱਜ 450 ਸਾਲਾ ਜੋਤੀ ਜੋਤ ਸਮਾਉਣ ਦਾ ਪੁਰਬ ਹੈ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਤੋਂ ਸੇਵਾ, ਸਿਮਰਨ ਅਤੇ ਸਮਰਪਣ ਦੀ ਭਾਵਨਾ, ਇਹ ਤਿੰਨ ਵੱਡੇ ਜੀਵਨ ਦੇ ਮੁੱਖ ਥੰਮ੍ਹ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ। ਪਹਿਲੀ ਸੇਵਾ, ਦੂਜਾ ਸਿਮਰਨ ਤੇ ਤੀਜਾ ਸਮਰਪਿਤ ਦੀ ਭਾਵਨਾ। ਜਿੱਥੇ ਇਹ ਤਿੰਨੇ ਚੀਜ਼ਾਂ ਆ ਜਾਣ, ਸਤਿਗੁਰੂ ਪਤਾ ਨਹੀਂ ਕਿੰਨਾ ਕੁ ਉੱਚਾ ਚੁੱਕ ਦਿੰਦਾ ਹੈ। ਅਸੀਂ ਕਈ ਦਫਾ ਸਿਮਰਨ ਕਰਦੇ ਹਾਂ ਪਰ ਸੇਵਾ ਨਹੀਂ ਹੁੰਦੀ। ਕਈ ਦਫਾ ਸੇਵਾ ਹੁੰਦੀ ਹੈ, ਸਿਮਰਨ ਨਹੀਂ ਹੁੰਦਾ। ਕਈ ਵਾਰ ਸੇਵਾ ਵੀ ਹੁੰਦੀ ਹੈ, ਸਿਮਰਨ ਵੀ ਹੁੰਦਾ ਹੈ, ਪਰ ਬੰਦਾ ਸਮਰਪਿਤ ਨਹੀਂ ਹੁੰਦਾ। ਸੇਵਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਸਮਰਪਿਤ ਪਣ ਦੇ ਵਿੱਚ ਫਰਕ ਰਹਿ ਜਾਂਦਾ ਹੈ। ਮਹਾਰਾਜ ਕਿਰਪਾ ਕਰਦੇ, ਜਿੱਥੇ ਤਿੰਨੇ ਗੱਲਾਂ ਰਲ ਜਾਣ, ਸਤਿਗੁਰੂ ਬੜੀ ਰਹਿਮਤ ਕਰਦੇ ਨੇ। ਗੁਰੂ ਅਮਰਦਾਸ ਮਹਾਰਾਜ ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ ਤੇ ਗੁਰੂ ਨਾਨਕ ਦੇ ਘਰ ਨੂੰ ਸਮਰਪਿਤ ਵੀ ਹੋਏ ਤੇ ਸਤਿਗੁਰੂ ਜੀ ਨੇ ਬੜਾ ਉੱਚਾ ਮਾਨ ਦੇ ਕੇ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਆਸਰਿਆਂ ਦਾ ਆਸਰਾ, ਨਿਓਟਿਆਂ ਦੀ ਓਟ ਦੇ ਖਿਤਾਬ ਦੇ ਕੇ ਨਿਵਾਜਿਆ। ਔਰ ਐਸੇ ਦੀਨ ਦਿਆਲ ਸਤਿਗੁਰੂ ਅੱਜ ਦੇ ਦਿਨ ਜੋਤੀ ਜੋਤ ਸਮਾ ਗਏ। ਔਰ ਅੱਜ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਮਾਇਆਂ ਨੂੰ ਤਕਰੀਬਨ 450 ਸਾਲ ਸੰਪੂਰਨ ਹੋ ਚੁੱਕਿਆ ਹੈ। ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ 450 ਸਾਲਾ ਸ਼ਤਾਬਦੀ ਹੈ, ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਬੜੀ ਸ਼ਰਧਾ, ਬੜੀ ਭਾਵਨਾ, ਬੜੀ ਸਮਰਪਿਤ, ਬੜੀ ਸੇਵਾ ਦੇ ਭਾਵ ਦੇ ਨਾਲ ਇਹ ਮਨਾਈ ਜਾ ਰਹੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਤੋਂ ਸੇਧ ਪ੍ਰਾਪਤ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਵਾਹਿਗੁਰੂ।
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 ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਲਈ ਸੇਵਕ ਪਰਿਵਾਰ ਵੱਲੋਂ ਚਾਹ ਦੇ ਲੰਗਰ ਤਿਆਰ ਨੇ। ਸਾਰੀਆਂ ਹੀ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।